ਸਟਾਰਟ। ਆਰਥਿਕ ਮਾਮਲਿਆਂ ਸੰਬੰਧੀ ਕੌਮਾਂਤਰੀ ਪੱਧਰ 'ਤੇ ਅੱਜ ਕੱਲ੍ਹ ਜਿਹੜੀ ਨਵੀਂ ਸੋਚ ਪੈਦਾ ਹੋਈ ਹੈ, ਉਸਨੇ ਮਹੱਤਵਪੂਰਨ ਮੋੜ ਲਿਆਂਦਾ ਹੈ, ਜਿਸ ਤੋਂ ਇਉਂ ਜਾਪਦਾ ਹੈ ਕਿ ਹੁਣ ਸੰਸਾਰ ਵਿੱਚ ਬਰਾਬਰਤਾ ਵਾਲੇ ਆਰਥਿਕ ਪ੍ਰਬੰਧ ਦਾ ਸੁਪਨਾ ਸੱਚਾ ਹੋ ਜਾਵੇਗਾ। ਡੰਡੀ। ਸੰਖੇਪ ਵਿੱਚ ਇਸ ਦਾ ਭਾਵ ਹੈ ਕਿ ਗਰੀਬ ਦੇਸ਼ਾਂ ਲਈ ਵਧੇਰੇ ਸਹਾਇਤਾ। ਡੰਡੀ। ਭਾਵੇਂ ਇਹ ਕੋਈ ਨਵੀਂ ਗੱਲ ਨਹੀਂ, ਤਾਂ ਵੀ ਕੌਮਾਂਤਰੀ ਯੋਜਨਾਬੰਦੀ ਲਈ ਇਹ ਗੱਲ ਅਮੀਰ ਦੇਸ਼ਾਂ ਨੂੰ ਪ੍ਰਵਾਨ ਕਰਨੀ ਹੀ ਪੈਂਦੀ ਹੈ। ਡੰਡੀ। ਦੂਜੇ ਸੰਸਾਰ ਯੁੱਧ ਪਿੱਛੋਂ ਯੂਰਪ ਦੀ ਮੁੜ ਉਸਾਰੀ ਲਈ ਅਮਰੀਕਾ ਨੇ ਆਪਣਾ ਬਹੁਤ ਸਾਰਾ ਧਨ ਲਗਾਇਆ। ਡੰਡੀ। ਇਸ ਵਿੱਚੋਂ ਪੈਦਾ ਹੋਈਆਂ ਲੋੜਾਂ ਨੇ ਅਮਰੀਕਾ ਦੀ ਆਰਥਿਕਤਾ ਨੂੰ ਬਹੁਤ ਲਾਭ ਪਹੁੰਚਾਇਆ। ਡੰਡੀ। ਅਮਰੀਕਾ ਦੀ ਸਰਪ੍ਰਸਤੀ ਹੇਠ ਯੂਰਪੀ ਦੇਸ਼ਾਂ ਅਤੇ ਜਾਪਾਨ ਦੀ ਆਰਥਿਕ ਹਾਲਤ ਵਿੱਚ ਬਹੁਤ ਪ੍ਰਗਤੀ ਹੋਈ। ਡੰਡੀ। ਇੱਥੋਂ ਤੱਕ ਕਿ ਇਹ ਦੇਸ਼ ਸੰਸਾਰ ਮੰਡੀ ਵਿੱਚ ਅਮਰੀਕਾ ਦਾ ਮੁਕਾਬਲਾ ਕਰਨ ਲੱਗੇ। ਡੰਡੀ। ਉੱਨੀ ਤਿਹੱਤਰ ਚੁਹੱਤਰ ਵਿੱਚ ਤੇਲ ਦੀਆਂ ਕੀਮਤਾਂ ਚੜ੍ਹਨ ਨਾਲ ਹਾਲਤ ਹੋਰ ਵੀ ਗੰਭੀਰ ਹੋ ਗਈ। ਡੰਡੀ। ਸਨਅਤੀ ਪੈਦਾਵਾਰ ਘਟ ਗਈ, ਮਹਿੰਗਾਈ ਵਧ ਗਈ। ਸਿੱਟੇ ਵਜੋਂ ਆਰਥਿਕਤਾ ਵਿੱਚ ਖੜੋਤ ਆਉਣ ਨਾਲ ਬੇਰੁਜ਼ਗਾਰੀ ਸਾਰੀਆਂ ਹੱਦਾਂ ਟੱਪ ਗਈ। ਡੰਡੀ। ਹਾਲਤ ਇਹ ਹੋ ਗਈ ਹੈ ਕਿ ਸਨਅਤੀ ਦੇਸ਼ ਇੱਕ ਦੂਜੇ ਦੀ ਪੈਦਾਵਾਰ ਨੂੰ ਆਪਸ ਵਿੱਚ ਖਪਾ ਨਹੀਂ ਸਕੇ, ਜਿਸਦੇ ਸਿੱਟੇ ਵਜੋਂ ਉਨ੍ਹਾਂ ਦੇ ਸਾਂਝੇ ਆਰਥਿਕ ਹਿੱਤਾਂ ਨੂੰ ਸੱਟ ਵੱਜੀ ਹੈ ਅਤੇ ਰਾਜਸੀ ਤਣਾਅ ਵੀ ਪੈਦਾ ਹੋਇਆ ਹੈ। ਡੰਡੀ। ਇਸ ਉਲਝਣ ਦਾ ਹੱਲ ਇਹ ਹੋ ਸਕਦਾ ਹੈ ਕਿ ਸਨਅਤੀ ਦੇਸ਼ ਆਪਣੀ ਪੈਦਾਵਾਰ ਲਈ ਮੰਡੀਆਂ ਦੀ ਕਿਤੇ ਹੋਰ ਭਾਲ ਕਰਨ। ਡੰਡੀ। ਪਰ ਇਹ ਮੰਡੀਆਂ ਹੁਣ ਸੌਖੀ ਤਰ੍ਹਾਂ ਪ੍ਰਾਪਤ ਨਹੀਂ ਹੋ ਸਕਦੀਆਂ। ਡੰਡੀ। ਇਸ ਤੱਥ ਨੂੰ ਵੀ ਸਵੀਕਾਰ ਕਰਨਾ ਪਵੇਗਾ ਕਿ ਅਮੀਰ ਦੇਸ਼ ਮੰਦਹਾਲੀ ਦੇ ਸਮੁੰਦਰ ਵਿੱਚ ਖੁਸ਼ਹਾਲੀ ਦੇ ਟਾਪੂ ਬਣ ਕੇ ਜਿਉਂਦੇ ਨਹੀਂ ਰਹਿ ਸਕਦੇ। ਡੰਡੀ। ਪਿਛਲੇ ਪੱਚੀ ਸਾਲਾਂ ਦੇ ਆਰਥਿਕ ਵਿਕਾਸ ਨੇ ਅਮੀਰ ਤੇ ਗਰੀਬ ਦੇ ਪਾੜੇ ਨੂੰ ਹੋਰ ਵਧਾਇਆ ਹੈ। ਡੰਡੀ। ਸੰਸਾਰ ਦੀ ਚਾਲੀ ਪ੍ਰਤੀਸ਼ਤ ਆਬਾਦੀ ਅਜੇ ਵੀ ਘੋਰ ਗਰੀਬੀ ਵਿੱਚ ਦਿਨ ਕਟੀ ਕਰ ਰਹੀ ਹੈ। ਡੰਡੀ। ਸਵਾਲ ਕੇਵਲ ਸਦਾਚਾਰ ਦਾ ਹੀ ਨਹੀਂ, ਸਗੋਂ ਸਨਅਤੀ ਦੇਸ਼ਾਂ ਦੀ ਅਮੀਰੀ ਨੂੰ ਕਰੋੜਾਂ ਗਰੀਬ ਮਨੁੱਖਾਂ ਦੀ ਭਲਾਈ ਨਾਲ ਜੋੜਨਾ ਹੀ ਪੈਣਾ ਹੈ। ਡੰਡੀ। ਵਿਕਾਸਸ਼ੀਲ ਦੇਸ਼ਾਂ ਦੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਇਸੇ ਵਿੱਚ ਹੈ। ਡੰਡੀ। ਇਸ ਅਸਲੀਅਤ ਨੂੰ ਪੱਛਮ ਦੇ ਆਰਥਿਕ ਮਾਹਿਰਾਂ ਨੇ ਭਲੀ ਭਾਂਤ ਮੰਨ ਲਿਆ ਜਾਪਦਾ ਹੈ। ਡੰਡੀ। ਸੰਸਾਰ ਬੈਂਕ ਦੀ ਇੱਕ ਰਿਪੋਰਟ ਅਨੁਸਾਰ ਉੱਨੀ ਛਿਹੱਤਰ ਵਿੱਚ ਸੰਸਾਰ ਦਾ ਵਪਾਰ ਗਿਆਰਾਂ ਪ੍ਰਤੀਸ਼ਤ ਤੋਂ ਘਟ ਕੇ ਚਾਰ ਪ੍ਰਤੀਸ਼ਤ ਰਹਿ ਗਿਆ ਹੈ। ਡੰਡੀ। ਇਸ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇ ਗਰੀਬ ਦੇਸ਼ਾਂ ਨੂੰ ਤੁਰੰਤ ਆਰਥਿਕ ਸਹਾਇਤਾ ਨਾ ਦਿੱਤੀ ਗਈ ਤਾਂ ਸਨਅਤੀ ਮਾਲ ਦੀ ਖਪਤ ਆਉਂਦੇ ਵਰ੍ਹਿਆਂ ਵਿੱਚ ਹੋਰ ਵੀ ਘਟ ਜਾਵੇਗੀ। ਡੰਡੀ।